ਨੇੜੇ।
10-10, 20 ਕੋਸ ਮੈਂ ਹੁਤੇ।
10-10, 20-20 ਕੋਹ ਤੱਕ, ਦੇਖੋ ਪਾਉਂਟਾ ਸਾਹਿਬ ਤੋਂ ਨੇੜੇ ਨੇੜੇ 10-10, 20-20 ਕੋਹ ਤੱਕ ਜਿੱਥੇ ਜਿੱਥੇ ਵੀ।
ਇਹ ਸਭ ਮਿਲ ਮਿਲ ਕਰੈ ਵਿਚਾਰਾ।
ਜਿਹੜੇ ਲੋਕ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹੁੰਦੇ, ਮਿਲ ਮਿਲ ਕੇ ਵਿਚਾਰਾਂ ਕਰਦੇ।
ਯੋਧਾ ਗੁਰੂ ਭਇਓ ਬਲ ਭਾਰਾ।
ਕੀ ਗੱਲਾਂ ਕਰਦੇ? ਕਹਿੰਦੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ ਹਨ, ਇਹ ਮਹਾਨ ਭਾਰੀ ਬਲ ਵਾਲੇ ਨੇ, ਵੱਡੇ ਯੋਧੇ ਨੇ, ਬਲਕਾਰੀ ਹਨ।
ਚੱਲੈ ਤੀਰ ਕੋ ਸਕੈ ਸਹਾਰੀ।
ਕੌਣ ਹੈ ਇਹਨਾਂ ਦੇ ਚੱਲਦੇ ਤੀਰ ਨੂੰ ਜਿਹੜਾ ਸਹਾਰ ਸਕੇ, ਰੋਕ ਸਕੇ?
ਦਲ ਬਲ ਤੇ ਕੋ ਟਿਕੈ ਅਗਾਰੀ।
ਕੌਣ ਹੈ ਆਪਣੇ ਦਲ ਫੌਜਾਂ ਕਰਕੇ ਜਾਂ ਬਲ ਕਰਕੇ ਕੋਈ ਵੀ ਇਹਨਾਂ ਦੇ ਅੱਗੇ ਨਹੀਂ ਟਿਕ ਸਕਦਾ ਹੈ।
ਇਮ ਕਲਗੀਧਰ ਕੀ ਸੁਧ ਸਾਰੀ।
ਇਉਂ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਜੀ ਦੀ ਖਬਰ ਸਾਰੇ ਹੀ ਇਲਾਕੇ ਵਿੱਚ।
ਰਾਮ ਰਾਏ ਢਿਗ ਜਾਏ ਉਚਾਰੀ।
ਹੋਰ ਵੀ ਸਾਰੀ ਖਬਰਾਂ ਪਹੁੰਚ ਗਈਆਂ, ਬਾਬਾ ਰਾਮ ਰਾਏ ਜੀਆਂ ਕੋਲ ਵੀ ਇਹ ਖਬਰ ਚਲੀ ਗਈ।
20 ਕੋਸ ਗੁਰਪੁਰ ਤੇ ਪਰੇ।
ਕਿਉਂਕਿ ਬਾਬਾ ਰਾਮ ਰਾਏ ਜੀ ਜਮਨਾ ਦੇ ਪਾਰ ਚੜ੍ਹਦੇ ਵਾਲੇ ਪਾਸੇ 20 ਕੋਹ ਪਰੇ, ਜਿਹਨੂੰ ਆਪਾਂ ਦੇਹਰਾਦੂਨ ਕਹਿੰਦੇ ਹਾਂ। ਕੋਹਾਂ ਦਾ ਦੇਖੋ, ਕੋਹ ਹੁੰਦਾ 20 ਕੋਹ, ਪਰ ਜਦੋਂ ਕਿਲੋਮੀਟਰ ਲਾਈਏ 60 ਕਿਲੋਮੀਟਰ ਹੈ, ਤਕਰੀਬਨ 55-60 ਕਿਲੋਮੀਟਰ ਬਣ ਜਾਂਦਾ। ਪੁਰਾਣੀਆਂ ਕੋਹਾਂ ਇਸ ਤਰ੍ਹਾਂ ਹੋਇਆ ਕਰਦੀਆਂ ਸੀ। ਫਿਰ ਮੀਲ ਚੱਲ ਗਏ, ਮੀਲਾਂ ਤੋਂ ਹੁਣ ਕਿਲੋਮੀਟਰ ਅੰਗਰੇਜ਼ੀ ਗਿਣਤੀ ਹੈ। ਦੇਖੋ, ਅੰਗਰੇਜ਼ ਇੱਥੇ ਮੀਲ ਹੀ ਗਿਣਦੇ ਨੇ, ਪਰ ਅਸੀਂ ਉੱਥੇ ਇੰਡੀਆ 'ਚ ਕਿਲੋਮੀਟਰ ਬਣਾ ਰੱਖੇ ਨੇ। ਇਉਂ 20 ਕੋਹ ਪਰੇ ਦੂਣ ਦੇ ਵਿੱਚ ਬਾਬਾ ਰਾਮ ਰਾਏ ਜੀ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਵੱਡੇ ਪੁੱਤਰ ਸਨ। ਔਰੰਗਜ਼ੇਬ ਬਾਦਸ਼ਾਹ ਨੇ ਸਤਿਗੁਰਾਂ ਕੋਲ ਸੁਨੇਹਾ ਦਿੱਤਾ ਸੀ ਕਿ ਤੁਸੀਂ ਆ ਕੇ ਮੈਨੂੰ ਦਿੱਲੀ ਮਿਲੋ। ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਸੀ, ਚਵਗੱਤੇ ਗੱਤੇ ਦੇ ਮੱਥੇ ਨਹੀਂ ਲੱਗਣਾ, ਵੀ ਇਹ ਤੁਰਕ ਬਾਦਸ਼ਾਹ ਚਵਗੱਤੇ ਝੂਠੇ ਬਾਦਸ਼ਾਹ ਦੇ ਅਸੀਂ ਮੱਥੇ ਨਹੀਂ ਲੱਗਣਾ। ਗੁਰਸਿੱਖਾਂ ਨੇ ਵਿਚਾਰ ਕੀਤੀ, ਵੱਡੇ ਵੱਡੇ ਸਿਆਣਿਆਂ ਨੇ, ਕਿ ਮਹਾਰਾਜ, ਹੁਣ ਉਹਦੀ ਚਿੱਠੀ ਆਈ ਹੈ, ਕਿਉਂਕਿ ਪਰਸਰਾਮ ਵਜ਼ੀਰ ਆਇਆ ਸੀ ਲੈਣ ਵਾਸਤੇ। ਤਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਅਸੀਂ ਨਹੀਂ ਜਾਣਾ, ਅਸੀਂ ਆਪਣੇ ਥਾਵੇਂ ਇੱਕ ਸਿੱਖ ਭੇਜਦੇ ਹਾਂ, ਕੋਈ ਵੀ ਤਿਆਰ ਹੋਵੋ। ਬੇਦੀਆਂ ਨੂੰ ਕਿਹਾ, ਤੇਹਣ ਨੂੰ, ਤੇਹਣ ਗੁਰੂ ਅੰਗਦ ਦੇਵ ਮਹਾਰਾਜ ਦੀ ਬੰਸ, ਭੱਲੇ ਗੁਰੂ ਅਮਰਦਾਸ ਮਹਾਰਾਜ ਦੀ ਬੰਸ, ਜਿਹੜੇ ਬਾਬੇ ਕੇ ਵੱਜਦੇ ਸੀ, ਉਹਨਾਂ ਸਾਰਿਆਂ ਨੂੰ ਕਿਹਾ, ਕੋਈ ਜਾਣ ਵਾਸਤੇ ਤਿਆਰ ਨਾ ਹੋਇਆ। ਮਹਾਰਾਜ ਦਾ ਦਰਬਾਰ ਸਜਿਆ ਹੋਇਆ ਸੀ, ਸੱਤਵੇਂ ਪਾਤਸ਼ਾਹ ਬੈਠੇ ਸਨ ਕੀਰਤਪੁਰ ਸਾਹਿਬ, ਸ਼ਾਂਤ ਬੈਠੇ ਸੀ ਸਾਰੇ ਚੁੱਪ ਕਰੇ। ਮਹਾਰਾਜ ਕਹਿੰਦੇ, ਕੋਈ ਉੱਠੋ, ਜਿਹੜਾ ਇਹਨੂੰ ਸ਼ਕਤੀ ਦਿਆਂਗੇ, ਉਹ ਔਰੰਗਜ਼ੇਬ ਨਾਲ ਜਾ ਕੇ ਗੱਲਬਾਤ ਕਰੇ। ਪਰ ਸਾਰੇ ਡਰਦੇ ਸੀ। ਉੱਥੇ ਬਾਬਾ ਰਾਮ ਰਾਏ ਜੀ ਆ ਗਏ। ਬਾਬਾ ਰਾਮ ਰਾਏ ਜੀ ਦੀ ਉਮਰ ਉਦੋਂ 15 ਸਾਲ ਸੀ, ਸਿਰਫ 15 ਸਾਲ।
ਕੁਦਰਤੀ ਨਮਸਕਾਰ ਕੀਤੀ। ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਪੁੱਤਰ ਰਾਮ ਰਾਏ। ਹਾਂ ਸੱਚੇ ਪਾਤਸ਼ਾਹ ਪਿਤਾ ਜੀ। ਫਿਰ ਸੰਗਤਾਂ ਇਹਨਾਂ ਚੋਂ ਤਾਂ ਕੋਈ ਮੰਨਦਾ ਨਹੀਂ, ਤੁਸੀਂ ਓ ਚਲੇ ਜਾਓ। ਮਹਾਰਾਜ ਕਿੱਥੇ? ਔਰੰਗਜ਼ੇਬ ਬਾਦਸ਼ਾਹ ਨਾਲ ਮੁਲਾਕਾਤ ਕਰਨੀ ਹੈ। ਬਾਬਾ ਰਾਮ ਰਾਏ ਜੀ ਕਹਿੰਦੇ, ਠੀਕ ਹੈ ਪਿਤਾ ਜੀ, ਜੋ ਆਪ ਦਾ ਹੁਕਮ ਹੈ। ਪਰ ਕਹਿਣ ਲੱਗੇ ਵੀ ਮੈਨੂੰ ਫਿਰ ਤਾਕਤ ਮੇਰੇ ਕੋਲ ਹੋਣੀ ਚਾਹੀਦੀ ਹੈ ਉਸ ਤਰ੍ਹਾਂ ਦੀ ਗੱਲ ਕਰਨ ਦੀ। ਹਰਿਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਤੇਰੀ ਰਸਨਾ ਤੇ ਗੁਰੂ ਨਾਨਕ ਦਾ ਵਾਸਾ ਹੋਊ ਪੁੱਤਰ, ਜੋ ਤੁਸੀਂ ਮੂੰਹ ਤੋਂ ਕਹਿ ਦੋਗੇ ਨਾ, ਕਹਿਣ ਦੇ ਵਿੱਚ ਦੇਰ ਹੋਊਗੀ ਪਰ ਉਹ ਕਾਰਜ ਪਹਿਲਾਂ ਬਣ ਜਾਇਆ ਕਰੂਗਾ। ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਜਾਓ। ਫਿਰ ਬਾਬਾ ਰਾਮ ਰਾਏ ਜੀ ਆਏ ਸੀ ਔਰੰਗਜ਼ੇਬ ਦੀ ਕਚਹਿਰੀ 'ਚ। 372 ਕਰਾਮਾਤਾਂ ਦਿਖਾਈਆਂ ਵੱਡੀਆਂ ਵੱਡੀਆਂ। ਔਰੰਗਜ਼ੇਬ ਬਾਦਸ਼ਾਹ ਇਹਨਾਂ ਦਾ ਸੇਵਕ ਹੋ ਗਿਆ ਸੀ ਬਾਬਾ ਰਾਮ ਰਾਏ ਦਾ। ਪਰ ਇੱਕਦਮ ਇਹ ਤਿਲਕ ਗਏ ਉੱਥੇ ਆ ਕੇ, ਜਦੋਂ ਕਿਹਾ ਮਿੱਟੀ ਮੁਸਲਮਾਨ ਕੀ ਦੇ ਥਾਂ ਬੇਈਮਾਨ ਕਹਿ ਦਿੱਤਾ, ਖੁਸ਼ਾਮਦੀ ਕੀਤੀ ਤੁਰਕਾਂ ਦੀ। ਮਹਾਰਾਜ ਨੇ ਕਹਿ ਦਿੱਤਾ, ਹੁਣ ਤੂੰ ਸਾਡੇ ਮੱਥੇ ਨਹੀਂ ਲੱਗਣਾ, ਤੈਨੂੰ ਸਿੱਖੀ ਤੋਂ ਖਾਰਜ ਕੀਤਾ। ਰਾਮ ਰਾਏ ਨੂੰ ਵੀ ਪਤਾ ਲੱਗ ਗਿਆ ਕਿ ਮੇਰੇ ਤੋਂ ਗਲਤੀ ਹੋ ਗਈ। ਬੜੀਆਂ ਬੇਨਤੀਆਂ ਕੀਤੀਆਂ ਪਰ ਮਹਾਰਾਜ ਨੇ ਮੁੜ ਕੇ ਮੱਥੇ ਨਹੀਂ ਲਾਏ ਹਨ। ਤਾਂ ਫਿਰ ਰਾਮ ਰਾਏ ਫਿਰ ਵੀ ਬਹੁਤ ਸਿਆਣੇ ਸੀ, ਗੁਰੂ ਘਰ ਦੇ ਵਿੱਚ ਗੁਰਸਿੱਖੀ ਦੇ ਨਾਲ ਪੂਰੇ ਜੁੜੇ ਸੀ। ਤਾਂ ਉਸ ਸਮੇਂ ਫਿਰ ਦੇਹਰਾਦੂਨ ਇਸ ਇਲਾਕੇ ਦੇ ਵਿੱਚ ਔਰੰਗਜ਼ੇਬ ਨੂੰ ਕਹਿ ਕੇ ਕਿ ਅਸੀਂ ਹੁਣ ਵਾਪਸ ਨਹੀਂ ਜਾਣਾ, ਸਾਨੂੰ ਇੱਥੇ ਰਹਿਣ ਵਾਸਤੇ ਜਗ੍ਹਾ ਚਾਹੀਦੀ ਹੈ। ਉਹ ਕਹਿਣ ਲੱਗੇ ਪਸੰਦ ਕਰ ਲਓ। ਇੱਥੇ ਆ ਕੇ ਫਿਰ ਸ੍ਰੀਨਗਰ ਦੇ ਨੇੜੇ ਆ ਕੇ ਇਹ ਜਗ੍ਹਾ ਬਾਬੇ ਰਾਮ ਰਾਏ ਨੇ ਪਸੰਦ ਕੀਤੀ ਸੀ। ਇੱਥੇ ਬਾਬੇ ਰਾਮ ਰਾਏ ਨੇ ਪਾਇਆ ਡੇਰਾ। ਡੇਰੇ ਤੋਂ ਡੇਰਾ ਦੂਣ, ਉਹਨੂੰ ਆਪਾਂ ਹੁਣ ਦੇਹਰਾਦੂਨ ਕਹਿੰਦੇ ਹਾਂ, ਦੇਹਰਾਦੂਨ। ਬਾਬੇ ਰਾਮ ਰਾਏ ਦੇ ਡੇਰੇ ਤੋਂ ਹੀ ਉਹ ਸਾਰਾ ਸ਼ਹਿਰ ਬਾਬੇ ਰਾਮ ਰਾਏ ਨੇ ਵਸਾਇਆ। ਹੁਣ ਤਾਂ ਵੱਡਾ ਸ਼ਹਿਰ ਹੈ। ਪਰ ਸਾਧ ਸੰਗਤ ਜੀ, ਇੱਕ ਤੁਹਾਨੂੰ ਹੋਰ ਵੀ ਖੇਡ ਦੱਸਦੇ ਆ। ਬਾਬੇ ਰਾਮ ਰਾਏ ਦੇ ਨਿਸ਼ਾਨ ਸਾਹਿਬ ਝੂਲਦਾ, ਤੀਜੇ ਸਾਲ ਉਹ ਝੁਲਾਉਂਦੇ ਨੇ 3 ਸਾਲਾਂ ਬਾਅਦ। ਅੱਜ ਵੀ ਤੁਸੀਂ ਜਾਓ, ਜਿੱਦਣ ਝੁਲਾਉਂਦੇ ਨੇ, ਇੱਕ ਵਾਰੀ ਚੱਕ ਕੇ ਉਹਨੂੰ ਥੋੜ੍ਹਾ ਜਿਹਾ ਖੜ੍ਹਾ ਕਰਦੇ ਨੇ, ਸੰਗਤਾਂ ਨਾਮ ਜਪਦੀਆਂ ਰਹਿੰਦੀਆਂ ਨੇ, ਸਿਮਰਨ ਕਰਦੀਆਂ ਰਹਿੰਦੀਆਂ ਨੇ। ਫਿਰ ਉੱਤੇ ਬਾਜ ਘੁੰਮਦਾ। ਜਦੋਂ ਬਾਜ ਘੁੰਮਦਾ ਨਾ, ਨਿਸ਼ਾਨ ਸਾਹਿਬ ਆਪਣੇ ਆਪ ਫਿਰ ਸਿੱਧਾ ਹੁੰਦਾ, ਕੋਈ ਰੱਸਾ ਨਹੀਂ ਖਿੱਚਦਾ ਹੈ। ਰੱਸੇ ਪਾਏ ਜ਼ਰੂਰ ਹੁੰਦੇ ਨੇ ਪਰ ਕੋਈ ਰੱਸਾ ਨਹੀਂ ਖਿੱਚਦਾ। ਅੱਜ ਵੀ ਇਹ ਖੇਡ ਉੱਥੇ ਬਾਬੇ ਰਾਮ ਰਾਏ ਦੇ ਵਰਤਦੀ ਹੈ। ਬੜੇ ਲੋਕਾਂ ਨੇ ਪ੍ਰਤਿਆਵੇ ਲਾ ਕੇ ਦੇਖੇ ਨੇ, ਬੜਾ ਕੁਛ ਕਰਕੇ ਦੇਖਿਆ ਹੈ, ਪਰ ਇਹ ਉੱਥੇ ਬਾਬਾ ਜੀ ਦੀ ਇਹ ਖੇਡ ਹੈ। ਜਿੰਨਾ ਚਿਰ ਬਾਜ ਨਹੀਂ ਆਉਂਦਾ, ਓਨਾ ਚਿਰ ਨਹੀਂ ਖੜ੍ਹਾ ਹੁੰਦਾ ਨਿਸ਼ਾਨ ਸਾਹਿਬ। ਚੱਕ ਕੇ ਸੰਗਤਾਂ ਖੜ੍ਹੀ ਰਹਿੰਦੀਆਂ ਨੇ, ਜਿੱਥੇ ਤੱਕ ਹੱਥ ਜਾਂਦਾ ਜਾਂ ਪੌੜੀਆਂ ਪੂੜੀਆਂ ਲਾ ਲੈਂਦੇ ਨੇ, ਉੱਥੇ ਤੱਕ ਨਿਸ਼ਾਨ ਸਾਹਿਬ ਨੂੰ ਚੱਕ ਲੈਂਦੇ ਨੇ, ਫਿਰ ਸਿਮਰਨ ਕਰਦੀ ਰਹਿੰਦੀ ਹੈ ਸੰਗਤ।
ਬਸ ਜਦੋਂ ਆਵਾਜ਼ ਆ ਜਾਂਦਾ ਫਿਰ ਸਿੱਧਾ ਖੜ੍ਹਾ ਹੋ ਜਾਂਦਾ। ਮੈਂ ਕੋਈ ਝੂਠ ਨਹੀਂ ਕਹਿੰਦਾ, ਬਹੁਤ ਕਈ ਬੰਦੇ ਬੰਦਗੀ ਵਾਲਿਆਂ ਨੇ ਵੀ ਉੱਥੇ ਜਾ ਕੇ ਇਸ ਗੱਲ ਦਾ ਪ੍ਰਤਿਆਵਾ ਲਿਆ। ਅੱਜ ਵੀ ਉੱਥੇ ਇਹ ਤੀਸਰੇ ਸਾਲ ਚੱਲਦਾ ਹੈ। ਪਰ ਉੱਥੇ ਇਹ ਵੀ ਹੈ, ਜਿਹੜਾ ਨਿਸ਼ਾਨ ਸਾਹਿਬ ਲੱਕੜ ਦਾ ਚੜ੍ਹਾਉਂਦੇ ਨੇ, ਉਹ ਜਦੋਂ ਲੱਕੜ ਦਾ ਨਿਸ਼ਾਨ ਸਾਹਿਬ ਝੁਲਾਉਂਦੇ ਨੇ, ਉਹ ਵੱਢ ਕੇ ਤਾਜ਼ੀ ਲਿਆਉਂਦੇ ਨੇ ਉਸ ਸਮੇਂ। ਜਿਵੇਂ ਹੁਣ ਐਤਕੀ ਨਿਸ਼ਾਨ ਸਾਹਿਬ ਝੁਲਾ ਦਿੱਤਾ, ਫਿਰ ਜਿਹੜਾ ਅਗਲੇ 3 ਸਾਲਾਂ ਬਾਅਦ ਝੁਲਾਉਣਾ ਨਾ, ਫਿਰ ਲੱਕੜ ਕੋਈ ਵਧੀਆ ਪਤਲਾ ਦੇ ਕੇ ਉਹਨੂੰ ਖੰਮਣੀ ਬੰਨ੍ਹ ਦਿੰਦੇ ਨੇ ਤੇ ਦੱਸ ਦਿੰਦੇ ਨੇ ਵੀ ਅਗਲੇ ਜਦੋਂ ਨਿਸ਼ਾਨ ਸਾਹਿਬ ਝੁਲਾਉਣਾ, ਇਸ ਦਾ ਵੱਢ ਕੇ ਝੁਲਾਉਣਾ ਹੈ। ਤੇ ਉਹ ਲੰਬਾ ਵੀ ਬਹੁਤ ਹੁੰਦਾ ਸਾਧ ਸੰਗਤ ਜੀ, ਉਹ ਨਹੀਂ ਹੁੰਦਾ ਐਨ ਸਿੱਧੀਆਂ ਸਟੋਟ। ਅੱਜ ਤੱਕ ਵੀ ਉਹ ਜਿਹੜੇ ਪੁਰਾਣੇ ਪੁਰਾਣੇ ਪਏ ਨੇ, ਬਹੁਤ ਪਏ ਨੇ, ਕਈ ਵਾਰੀ ਦਰਸ਼ਨ ਕਰਨ ਦਾ ਸਮਾਂ ਮਿਲਿਆ। ਇੰਨੇ ਲੰਬੇ ਲੰਬੇ, ਜਿੰਨਾ ਆਪਣਾ ਦਰਬਾਰ ਸਾਹਿਬ ਹੈ, ਮੇਰਾ ਖਿਆਲ ਇੰਨੇ ਇੰਨੇ ਲੰਬੇ ਨਿਸ਼ਾਨ ਸਾਹਿਬ ਪਏ ਨੇ ਉੱਥੇ ਲੱਕੜ ਦੇ। ਸੋ ਤੀਜੇ ਸਾਲ ਫਿਰ ਉਹਨੂੰ ਵੱਢਦੇ ਨੇ, ਬੜੇ ਪਿਆਰ ਦੇ ਨਾਲ ਲਿਆਉਂਦੇ ਨੇ, ਫਿਰ ਉਹ ਝੁਲਾਉਂਦੇ ਨੇ। ਕਿਉਂਕਿ ਗੁਰੂ ਪਾਤਸ਼ਾਹ ਦੇ ਬਚਨ ਸੀ, ਤੇਰੀ ਰਸਨਾ ਤੇ ਗੁਰੂ ਨਾਨਕ ਦਾ ਵਾਸਾ ਹੋ। ਇਹ ਹੁਣ ਬਾਬੇ ਰਾਮ ਰਾਏ ਨੂੰ ਵੀ ਖਬਰ ਪਹੁੰਚ ਗਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪੌਂਟਾ ਸਾਹਿਬ ਨਗਰ ਵਸਾ ਲਿਆ ਹੈ। ਸੋ ਹੁਣ ਸਾਧ ਸੰਗਤ ਜੀ ਸਮਾਂ ਹੋ ਗਿਆ, ਸੋ ਇੱਥੇ ਹੀ ਆਪਾਂ ਟਿਕਾਈ ਦਿੰਦੇ ਹਾਂ। ਇੱਥੋਂ ਹੁਣ ਅਗਲਾ ਪ੍ਰਸੰਗ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਾਰੇ ਇਲਾਕੇ 'ਚ ਮਹਾਰਾਜ ਦੀ ਜੈ ਜੈਕਾਰ ਹੋ ਰਹੀ ਹੈ। ਬਾਬੇ ਰਾਮ ਰਾਏ ਕੋਲ ਵੀ ਖਬਰਾਂ ਪਹੁੰਚ ਗਈਆਂ ਨੇ। ਸੂਰਮੇ ਭਰਤੀ ਹੋ ਰਹੇ ਨੇ, ਫੌਜਾਂ ਤਿਆਰ ਹੋ ਰਹੀਆਂ ਨੇ, ਕਿਲ੍ਹਾ ਤਿਆਰ ਹੋ ਗਿਆ। ਇਹ ਹੁਣ ਅੱਗੇ ਜੰਗ ਹੋਣ ਦੀ ਤਿਆਰੀ ਹੋ ਰਹੀ ਹੈ। ਪਿਆਰ ਨਾਲ ਸੁਣਨਾ, ਹੋਈਆਂ ਭੁੱਲਾਂ ਮਾਫ ਕਰਨੀਆਂ।
20 ਕੋਸ ਗੁਰਪੁਰ ਤੇ ਪਰੇ, ਤਿਸੀ ਦੂਣ ਮੈਂ ਬਾਸੋ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ।